ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਸਭ ਤੋਂ ਪਹਿਲਾਂ ਜਿਹੜਾ ਆਪਾਂ ਆਰਟੀਕਲ ਤੁਹਾਨੂੰ ਸ਼ੋਅ ਕਰ ਰਹੇ ਹਾਂ, ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈ। ਇਹਦੇ ਨਾਲ ਤੁਹਾਨੂੰ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਮਿਲੂਗਾ, ਨਾਲ ਪ੍ਰਿੰਟਡ ਦੁਪੱਟੇ ਨੇ। ਦੋਨੇ ਡਿਜ਼ਾਈਨਾਂ ਦੇ ਵਿੱਚ ਤਿੰਨ ਤਿੰਨ ਕਲਰ ਅਵੇਲੇਬਲ ਨੇ। ਜਿਹੜਾ ਇਹ ਵਾਲਾ ਸੂਟ ਹੈ, ਪਿਓਰ ਕਾਟਨ ਦੇ ਵਿੱਚ ਸੂਟ ਹੈ, ਚਿਕਨਕਾਰੀ ਦੀ ਐਮਬ੍ਰੋਇਡਰੀ ਹੋਈ ਹੋਈ ਹੈ, ਨਾਲ ਦੁਪੱਟੇ ਦੇ ਉੱਪਰ ਵੀ ਚਿਕਨ ਦੀ ਐਮਬ੍ਰੋਇਡਰੀ ਹੋਈ ਹੋਈ ਹੈ। ਬਹੁਤ ਹੀ ਸੋਹਣਾ ਫਾਈਨ ਫੈਬਰਿਕ ਦੇ ਵਿੱਚ ਇਹ ਆਰਟੀਕਲ ਹੈਗਾ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਨੇਗੇ। ਜਿਹੜਾ ਵੀ ਕਲਰ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹਦਾ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਜਿਹੜਾ ਨੈਕਸਟ ਆਰਟੀਕਲ ਹੈ, ਔਰਗੈਂਜ਼ਾ ਦੇ ਵਿੱਚ ਸੂਟ ਹੈ। ਲੈਸਾਂ ਲਗਾ ਕੇ ਇਹਨੂੰ ਟ੍ਰੈਂਡਿੰਗ ਲੁੱਕ ਦੇ ਵਿੱਚ ਆਪਾਂ ਨੇ ਰੈਡੀ ਕੀਤਾ। ਨਾਲ ਦੁਪੱਟਾ ਜਿਹੜਾ ਡਬਲ ਡਾਈ ਦਾ ਰੈਡੀ ਹੋਇਆ, ਦੁਪੱਟੇ ਤੇ ਵੀ ਫੋਰ ਸਾਈਡ ਤੁਹਾਨੂੰ ਲੈਸ ਲੱਗੀ ਹੋਈ ਮਿਲੂਗੀ। ਸ਼ਰਟ ਦੇ ਉੱਪਰ ਆਪਾਂ ਨੇ ਕਲੀਆਂ ਬਣਾ ਕੇ ਲੈਸਾਂ ਲਗਾਈਆਂ ਨੇ। ਇਹਦੇ ਤੁਹਾਨੂੰ ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਮਿਲੂਗੀ। ਫਾਈਨਲ ਲੁੱਕ ਸੂਟ ਦੀ ਇਹ ਵਾਲੀ ਹੈਗੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਬੁੱਕ ਕਰਾ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ, ਪ੍ਰਿੰਸੈਸ ਕਾਟਨ ਦੇ ਵਿੱਚ ਸੂਟ ਨੇ, ਬ੍ਰਾਂਡਡ ਸਟੱਫ ਦੇ ਸੂਟ ਨੇ। ਸਲਵਾਰ ਦੇ ਪੌਂਚਿਆਂ ਤੇ ਐਮਬ੍ਰੋਇਡਰੀ ਹੋਈ ਹੋਈ ਹੈਗੀ। ਸ਼ਰਟ ਤੁਹਾਨੂੰ ਪ੍ਰਿੰਟਡ ਮਿਲੂਗੀ। ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ WhatsApp ਭੇਜ ਕੇ ਤੁਸੀਂ ਬੁੱਕ ਕਰਾ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵਾਲੇ ਜਿਹੜੇ ਸੂਟ ਨੇ, ਕੈਮਰਿਕ ਕਾਟਨ ਦੇ ਸੂਟ ਨੇ। ਇਹਦੇ ਵੀ ਤੁਹਾਨੂੰ ਸਲਵਾਰ ਦੇ ਪੌਂਚਿਆਂ ਦੇ ਉੱਪਰ ਐਮਬ੍ਰੋਇਡਰੀ ਮਿਲੂਗੀ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਸੂਟ ਨੇ ਤੇ ਰੇਟ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਜੈਨੂਅਨ ਨੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀਆਂ ਅਪਡੇਟਸ ਹੈ ਜਿਹੜੀਆਂ ਉਹ ਮਿਲਦੀਆਂ ਰਹਿਣ ਤੇ ਤੁਸੀਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਖਰੀਦਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।